ਉਹਦੇ ਸਭੀ ਪੋਸਟ ਵੀ ਪਾਈ ਕੀ ਸਰ ਕੀ ਮਾਫੀ ਆਈਡੀਆ ਨੂੰ ਇੱਕ ਜਿਹੜੀ ਸਿਟੀ ਪੱਟੀ ਦੇ ਵਿੱਚ ਕਾਰੋਂ ਚੌਂਕੀ ਦੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਗੱਡੀ ਤੇ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਤੇ ਇੱਕ ਵਿਅਕਤੀ ਇੰਜਰਡ ਉਹਦੇ ਵਿੱਚ ਜਿਹੜੀ ਹੈ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਹੈ ਉਹਦੇ ਵਿੱਚ ਬਿਆਨਾਂ ਦੇ ਉੱਤੇ ਚਾਤ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈਆਂ ਹੋਣਗੀਆਂ ਜੀ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ ਕਿਹਦੇ ਵਿੱਚ ਸਰ ਇਨਸੀਡੈਂਟ ਹੈਗਾ ਜੀ ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ ਜਿਸ ਜਿਹੜੀ ਜਿੰਮੇਵਾਰੀ ਇਹ ਲਈ ਗਈ ਦੋਨੀ ਬਾਲ ਔਰ ਪ੍ਰਭ ਕਾਸੂ ਵਾਲ ਕੀ ਇਹ ਜੋ ਬਾਕੀ ਸਰ ਹੈਗਲ ਇਹ ਜਿਹੜੀ ਆ ਸਾਡੇ ਕੋ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਹਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਹੈ